ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਹਨਾ ਇੱਕ ਪਾਸੇ ਤਾਂ ਛੱਤੀਸਗੜ੍ਹ ਦੀ ਜਿਹੜੀ ਜੀਰੀ ਦੀ ਵਢਾਈ ਆ, ਹਲੇ ਮੰਨ ਲਓ ਵਢਾਈ ਕੰਪਲੀਟ ਨਹੀਂ ਹੋਈ ਹੈ ਨਾ, ਦੂਜੇ ਪਾਸੇ ਜਿਹੜੀ ਜੀਰੀ ਦੀ ਫਸਲ ਆ ਹਨਾ ਵੀ ਦੁਬਾਰੇ ਤਿਆਰ ਹੋਣ ਲੱਗ ਗਏ ਖੇਤ। ਬਾਕੀ ਤੁਹਾਨੂੰ ਨਾ ਸਿਸਟਮ ਦਿਖਾਵਾਂਗੇ ਜੋ ਅੱਜ ਤੋਂ ਆਪਣੇ ਹਨਾ 40-50 ਸਾਲ ਪਹਿਲਾਂ ਹਨਾ ਆਪਣੇ ਬਜ਼ੁਰਗ ਖੇਤੀ ਕਰਦੇ ਹੁੰਦੇ ਤੇ, ਬੌਲਦਾਂ ਦੀ ਸਮਾਂ ਹੁੰਦਾ ਸੀ ਹਨਾ, ਵੀ ਬੌਲਦਾਂ ਨਾਲ ਖੇਤੀ, ਸਾਰਾ ਕੁਝ ਮੰਨ ਲਓ ਬੌਲਦਾਂ ਦਾ ਹੁੰਦਾ ਸੀ। ਪਰ ਛੱਤੀਸਗੜ੍ਹ ਦੇ ਵਿੱਚ ਕੁਝ ਉਲਟਾ ਹੈ ਵੀ ਇੱਥੇ ਜਿਹੜਾ ਟਰੈਕਟਰਾਂ ਦਾ ਜ਼ੋਰ ਆ ਨਾ, ਟਰੈਕਟਰਾਂ ਦਾ ਜ਼ੋਰ ਨਹੀਂ, ਇੱਥੇ ਸਿਰਫ ਲੋਕ ਮਿਹਨਤ ਤੇ ਵਿਸ਼ਵਾਸ ਭਰੋਸਾ ਹਨਾ ਬਹੁਤ ਜ਼ਿਆਦਾ ਰੱਖਦੇ ਆ। ਉਹ ਵੀ ਤੁਹਾਨੂੰ ਦਿਖਾਉਣਾ ਆਉਣਾ ਨਾ ਵੀ ਸਿਸਟਮ ਆ ਜਿਹੜਾ ਜੀਰੀ ਦਾ ਖੇਤ ਬੰਦਾ ਤਿਆਰ ਕਰ ਰਿਹਾ ਔਰ ਉਹਦੇ ਵਿੱਚ ਲੇਬਰ ਆ ਜਿਹੜੀ ਆ ਨਾ ਵੀ ਮਤਲਬ ਬੀਬੀਆਂ ਪੂਰਾ ਸਾਥ ਦੇ ਰਹੇ ਆ ਕਿਸਾਨਾਂ ਦਾ ਨਾ, ਪੂਰੇ ਲੇਬਰ ਦੇ ਰੂਪ ਦੇ ਵਿੱਚ ਕਹਿ ਦਈਏ, ਚਾਹੇ ਆਪਾਂ ਪਰਿਵਾਰ ਦੇ ਮੈਂਬਰ ਕਹਿ ਦਈਏ ਨਾ, ਵੀ ਪੂਰਾ ਐਨ ਲੇਡੀਜ਼ ਆ ਜਿਹੜੀ ਉਰੇ ਪੂਰਾ ਜ਼ਿਮੀਂਦਾਰ ਦਾ ਸਾਥ ਦਿੰਦੀ ਆ। ਔਰ ਤੁਹਾਨੂੰ ਹੁਣ ਵੱਟਾਂ ਪੈਂਦੀਆਂ ਦਿਖਾਉਣਾ ਨਵੇਂ ਤਰੀਕੇ ਨਾਲ ਹਨਾ। ਆਪਣੇ ਜਦੋਂ ਜੀ ਖੇਤ ਦੇ ਵਿੱਚ ਵੱਟ ਪਾਉਂਦੇ ਆ ਤਾਂ ਬਈ ਬਹੁਤ ਆਪਣੇ ਐਡਵਾਂਸ ਹੋ ਗਿਆ ਸਿਸਟਮ ਨਾ, ਹਰੇਕ ਸਿਸਟਮ ਮਸ਼ੀਨਰੀ ਨਾਲ ਹੋ ਗਿਆ। ਮਸ਼ੀਨਰੀ ਇਹ ਹੋ ਗਈ ਵੀ ਵੱਟਾਂ ਵੀ ਹੁਣ ਇਹੋ ਜਿਹੀਆਂ ਕੱਦੂ ਦੇ ਵਿੱਚ ਨਹੀਂ, ਅੱਗੇ ਕੀ ਹੁੰਦਾ ਜੀਰੀ ਲਾਉਂਦੇ ਸੀ ਨਾ, ਵੱਟਾਂ ਪੋਚਦੇ ਤੀ, ਚੇਪਦੇ ਤੀ, ਕਹੀਆਂ ਦਾ ਚੇਪਾ ਲਾਉਂਦੇ ਤੀ। ਹੁਣ ਉਹ ਵੀ ਆਪਣੇ ਸਿਸਟਮ ਬਈ ਖਤਮ ਹੁੰਦਾ ਜਾਂਦਾ ਨਾ, ਵੀ ਜ਼ੋਰ ਨਾ ਲੱਗੇ ਬਿਲਕੁਲ ਵੀ ਮੁੰਡਿਆਂ ਦਾ। ਬਾਕੀ ਇੱਧਰ ਇਹ ਚੀਜ਼ ਦਾ ਬਹੁਤ ਫਰਕ ਆ ਨਾ, ਬਿਮਾਰੀ ਆ ਜਿਹੜੀ ਉਹ ਵੀ ਬਹੁਤ ਘੱਟ ਆ। ਬਾਕੀ ਹੋਰ ਸਿਸਟਮ ਆ ਜਿਹੜਾ ਤੁਹਾਨੂੰ ਮੈਂ ਸਾਰਾ ਦਿਖਾਉਣਾ ਹੁਣ ਵੀ ਜੀਰੀ ਦਾ ਪ੍ਰੋਸੈਸ ਆ ਜਿਹੜਾ ਨਾ, ਇੱਕ ਖੇਤ ਤਿਆਰ ਕਰਨ ਨੂੰ ਕਿੰਨੀ ਮਿਹਨਤ ਲੱਗਦੀ ਆ, ਔਰ ਕਿਹੜਾ ਬੀਜ ਬੀਜ ਰਹੇ ਆ, ਕੀ ਰੇਟ ਲੱਗਦੀ ਆ ਜੀਰੀ ਗਰਮੀ ਦੇ ਵਿੱਚ। ਹੁਣ ਤੁਹਾਨੂੰ ਮੈਂ ਦਿਖਾਉਣਾ ਵੀ ਇੱਕ ਸਾਈਡ ਤਾਂ ਮਸ਼ੀਨਾਂ ਅਜੇ ਚੱਲ ਰਹੀਆਂ ਨਾ, ਖੇਤ ਮੰਨ ਲਓ ਨਾਲ ਵੱਢੇ ਪਏ ਆ, ਇੱਕ ਖੇਤ ਦੇ ਵਿੱਚ ਮੰਨ ਲਓ ਜੀਰੀ ਲੱਗ ਰਹੀ ਆ। ਆਜੋ ਕਰਦੇ ਆ ਫਿਰ ਵੀਡੀਓ ਸਟਾਰਟ। ਆਹ ਖੇਤ ਆ ਬਈ ਹਨਾ, ਇਹ ਦੇਖੋ ਜੀ ਉੱਪਰਲੇ ਪਾਸੇ ਸਾਰੇ ਆ ਨਾ ਖੇਤ ਇਹਦੇ ਮੰਨ ਲਓ ਵੱਢ ਕੇ, ਮੰਨ ਲਓ ਜ਼ੀਰੋ ਸਮਝ ਲਓ ਫਸਲ ਵੱਢੀ ਗਈ, ਹਜੇ ਜੁੰਡੇ ਜਾਂਡੇ ਵਿੱਚੇ ਆ ਸਾਰੇ ਹਨਾ। ਇੱਧਰ ਆਪਣੇ ਮਸ਼ੀਨ ਚੱਲਦੀ ਆ, ਉਹ ਸਾਹਮਣੇ ਮਸ਼ੀਨ ਦੀ ਆਵਾਜ਼ ਤੇ ਇੱਧਰ ਆਈ ਜਾਂਦੀ ਆ, ਇੱਧਰ ਮਸ਼ੀਨ ਚੱਲਦੀ ਆ ਸਾਹਮਣੇ, ਉਹ ਉਹਦੇ ਸਾਹਮਣੇ ਚੱਲਦੀ ਮਸ਼ੀਨ, ਚੱਲਦੀ ਚੈਨ ਵਾਲੀ ਆ ਪਰ ਹਨਾ ਮਸ਼ੀਨ ਚੱਲਦੀ ਆ। ਇੱਕ ਪਾਸੇ ਖੇਤ ਤਿਆਰ ਕਰਦੇ ਆ। ਆਹ ਦੇਖੋ ਇਹ ਜੀਰੀ ਦਾ ਖੇਤ ਆ ਨਾ, ਇਹਨਾਂ ਨੇ ਮੰਨ ਲਓ ਹੁਣ ਪਾਣੀ ਛੱਡ ਕੇ, ਕਈ ਦਿਨ ਦਾ ਪਾਣੀ ਛੱਡਿਆ ਇਹਦੇ ਵਿੱਚ, ਮੈਂ ਦੇਖਦੇ ਆ ਚਲੋ ਡੀਜ਼ਲ ਡੂਜ਼ਲ ਲੈਣ ਜਾਈਦਾ ਤਾਂ ਇਹਦੇ ਵਿੱਚ ਕਈ ਦਿਨ ਦਾ ਪਾਣੀ ਛੱਡਿਆ ਹੋਇਆ ਆ। ਜੀਰੀ ਦੀ ਆ ਕੇ ਬੀਜ, ਕੋਈ ਇੱਥੇ ਨਾ ਪੌਦ ਪਨੀਰੀ ਨਹੀਂ ਬੀਜਣੀ, ਕੁਛ ਨਹੀਂ ਕਰਨਾ, ਸਿਰਫ ਇੱਕ ਛਿੱਟਾ ਦੇਣਾ ਜੀਰੀ ਦਾ। ਛਿੱਟਾ ਦੇਣ ਤੋਂ ਬਾਅਦ ਜਿਹੜੀ ਜੀਰੀ ਹੈ ਨਾ ਵੀ ਕੰਪਲੀਟ ਹੋ ਜਾਣੀ। ਬਾਕੀ ਆ ਦੇਖ ਲਓ ਨਾ ਵੀ ਬੀਬੀਆਂ ਜਿਹੜਾ ਬਈ ਪੂਰਾ ਕੰਮ ਕਰਦੀਆਂ, ਇਹ ਹੁਣ ਵੱਟ ਦਾ ਸਿਸਟਮ ਕਰ ਰਹੀਆਂ। ਜਿਹੜੀ ਆਪਾਂ ਹਨਾ ਜਿੰਦੇ ਟਰੈਕਟਰ ਨਾਲ ਮਿੰਟ 10 ਦੇ ਵਿੱਚ ਵੱਟ ਪਾ ਕੇ ਹੋ ਜਾਂਦੇ ਆ, ਇਹਨਾਂ ਨੇ ਹੁਣ ਵੱਟ ਪਾਉਣੀ ਆ। ਵੱਟ ਪਾਉਣ ਦਾ ਤਰੀਕਾ ਦੇਖੋ ਪਹਿਲਾਂ ਤੁਸੀਂ ਇਹਨਾਂ ਦਾ ਹਨਾ, ਵੀ ਇੱਧਰ ਡੰਡਾ ਬੰਨ੍ਹ ਕੇ ਹਨਾ ਡਿਸਕੋ ਬੰਨ੍ਹਤੀ ਉਹਨੂੰ, ਉੱਧਰ ਡਿਸਕੋ ਬੰਨ੍ਹ ਲਈ, ਉਹ ਉਹਦੇ ਮਿੱਟੀ ਹਟਾਉਂਦੀ ਜਾਂਦੀ ਆ। ਹੁਣ ਜਿੱਥੇ ਜਿੱਥੇ ਡਿਸਕੋ ਆ ਨਾ, ਵੀ ਵੱਟ ਇਹ ਸਿੱਧੀ ਰਹੇ ਤੀਰ ਵਾਂਗਣਾ, ਜਿਵੇਂ ਆਪਾਂ ਕਹਿ ਦਿੰਦੇ ਵੀ ਨੱਕ ਦੀ ਸੇਧ ਨਾਲ ਵੱਟ ਪੈਣੀ ਚਾਹੀਦੀ ਆ, ਉਹ ਸਿਸਟਮ ਹੋਇਆ ਵੀ ਐਨ ਸਿੱਧੀ ਵੱਟ ਪਾਉਣਗੇ। ਡਿਸਕੋ ਲਾ ਲਈ। ये मेड़ डाल रहे हो, मेड़?
वो पानी जाने के लिए।
ठीक है।
नाली, नाली।
अच्छा, मतलब जे पानी ज़्यादा बारिश हो जाए तो इसमें पानी निकल जाएगा।
डाले हैं ना वो एक बीज।
ठीक है जी।
तो पानी इसमें रहेगा।
ठीक, ये मेड़ भी ऐसे ही डालते हो इससे ही? ਇਹ ਬਈ ਨਾਲੀ ਪਾਉਣ ਲੱਗੇ।
डालते, नाली फाड़ते हैं, उसके बाद वो दूर में डालेंगे वो ऐसी वाला।
ਅੱਛਾ, ਮੰਨ ਲਓ ਜੇ ਕੱਲ੍ਹ को बारिश हो जाएगी तो पानी बाहर चल जाएगा। ਠੀਕ ਹੈ, ਠੀਕ ਹੈ। ਇਹਦਾ ਮਤਲਬ ਇਹ ਹੈ ਨਾ ਵੀ ਬਾਰਿਸ਼ ਦਾ ਪਾਣੀ ਹੈ ਬਈ, ਇਹ ਨਾ ਜ਼ਮੀਨ ਇਹ ਖਾਂਦੀ ਨਹੀਂ ਹੈਗੀ। ਇਹ ਫਿਰ ਹੁਣ ਨਾਲੀ ਪਾ ਰਹੇ ਆ, ਉਹਦੇ ਮਿੱਟੀ ਹਟਾ ਰਹੇ ਨੇ ਜਿਹੜੀ। ਇਹਨਾਂ ਨੇ ਪਹਿਲਾਂ ਇੱਕ ਵੱਟ ਪਾਈ ਆ ਨਾਲ ਵਾਲੀ ਹੈ ਨਾ, ਇਹਦੇ ਨਾਲੇ ਪਾਈ ਆ, ਉਹ ਵੀ ਸਿੱਧੀ ਰੱਖ ਕੇ ਡਿਸਕੋ ਨਾਲ, ਵੀ ਵੱਟ ਕਿਸੇ ਪਾਸੇ ਨੂੰ ਇਹ ਹਿੱਲੇ ਨਾ, ਸਿੱਧੀ ਰਹੇ। बहुत मेहनत करते हो आप लोग, बहुत मेहनत करते हो। आपकी मेहनत है ना बहुत, हम देखते हैं जितने दिन से आए हैं तो इधर औरतें ज़्यादा मेहनत करती हैं।
वो धान काटते हैं उसमें।
धान भी काटते हो? हाँ। और क्या करते हो?
धान काटते हैं, वो ये धान ऐसी खेत में लगाते हैं।
अच्छा, धान भी तुम ही लगाओगे?
हाँ।
ठीक है, ठीक है जी, बहुत मेहनत करते हो आप लोग। अभी इसमें लगाओगे भी तुम ही?
हाँ।
ठीक है।
अभी ये डालेंगे बीज।
ठीक है जी।
डालेंगे, उसके बाद एक एक पेड़, वो एक पेड़ इसको लगाएंगे इसको।
निकालेंगे फिर, जब इतना इतना हो जाएगा, फिर निकाल के दूसरे खेतों में लगाओगे। हाँ। ठीक है, ठीक है भाई, सीधा ਪਨੀਰੀ ਉਹ ਨਹੀਂ ਕਰਦੇ। ਠੀਕ ਹੈ, ਠੀਕ ਹੈ। ਇਹ ਨਾਲੀ ਪਾ ਰਹੇ ਆ ਹੁਣ। ਦੇਖ ਲਓ ਤੁਸੀਂ ਵੀ ਇੰਨੀ ਮਿਹਨਤ ਕਰਦੇ ਆ ਨਾ ਲੋਕ ਇੱਧਰ ਯਾਰ, ਹਨਾ, ਵੀ ਖੇਤ ਬੀਜਣ ਤੋਂ ਪਹਿਲਾਂ ਜਾਣੀ ਪਾਣੀ ਦਾ ਜੁਗਾੜ ਪਹਿਲਾਂ ਕਰ ਰਹੇ ਆ ਕੱਢਣ ਦਾ, ਚਾਹੇ ਬਾਰਿਸ਼ ਹੋਵੇ ਚਾਹੇ ਨਾ ਹੋਵੇ।
मैं कहीं नहीं करब दादा, मैं रत्ती लत्ती रेत नहीं हूँ।
जब ये मेड़ डालोगे, है जी, ये मेड़ डालोगे, फिर इससे डालोगे मेड़ भी?
नहीं डालते।
अच्छा।
वहाँ मेन में डालेंगे, मेन वाला में।
ठीक है जी, आगे डालोगे अभी?
इससे ऐसी बना है ना, वैसे उतना दूर में डालेंगे।
ठीक है जी, ठीक है। अभी पूरे में धान लग जाएगी इधर, है ना? हाँ। फिर से दोबारा।
ये बीज डलाएगा, ये बीज।
ਹਾਂ, ਆਹ ਬੀਜ ਹੈ ਇਹਨਾਂ ਦਾ, ਜਿਹੜੇ ਵੈਰਾਈਟੀ ਇਹ ਲਾਉਣਗੇ ਹੁਣ ਨਾ ਗਰਮੀ ਵਾਲੀ ਵੀ, ਆਹ ਵੈਰਾਈਟੀ ਆ ਕ੍ਰੌਪ ਪੈਂਡੀ ਜੇ ਵੈਰਾਈਟੀ ਹੈ ਇਹਦਾ 1117। ਆਪਣੇ 1121 ਹੁੰਦਾ ਨਾ, ਇਹ 1117 ਪਲੱਸ M। ਇਹਦਾ ਨੰਬਰ ਹੋਊਗਾ ਕੋਈ, ਹੈ ਨਾ। ਮੰਨ ਲਓ ਜੇ ਸਾਰਾ ਪੂਰਾ 30 ਕਿਲੋ ਦੀ ਪੈਕਿੰਗ ਹੈ ਇਹ। ਇਹ ਵੈਰਾਈਟੀ ਹੈ ਨਾ, ਕਈ ਵੀਰੇ ਪੁੱਛਦੇ ਨੇ ਵੀ ਯਾਰ ਹੁਣ ਗਰਮੀ ਦੇ ਵਿੱਚ ਕਿਹੜੀ ਵੈਰਾਈਟੀ ਕਾਮਯਾਬ ਹੋਊਗੀ। ਆਹ ਵੈਰਾਈਟੀ ਹੈ ਬਾਈ ਇਹਨਾਂ ਦੀ ਹੁਣ ਜਿਹੜੀ ਲਾਉਣਗੇ ਇਹ 2127 M। ये कौन है दादा जी?
ये मैं 2115 लिख।
अच्छा, ये वैरायटी बीज वाले हैं।
इनमें 2115 लिख, 2115। ऊपर में? हाँ, ऊपर में लिख, 21।
ये क्या रेट मिलती है फिर ये बीज?
9000।
9000 रुपये क्विंटल।
2115।
9000 रुपये क्विंटल मिली है अभी, हैं?
किसान बेचेगा इसको।
9000 क्विंटल तुम्हारे से लेंगे।
हाँ, हमारे से लेंगे।
जब मान लो ये लगाने के बाद पक जाएगी तो काटेंगे तो 9000 रुपये आपसे गवर्नमेंट लेगी।
हाँ, गवर्नमेंट ले जाएगा ना।
अब कितना ले रही है जो अब काटा है?
अभी कौन सा वाला?
जो भी काटा है इसमें से वो क्या रेट लगा है?
वो तो कंपनी ले जाएगा ना इसको उठाकर।
अच्छा, कंपनी का है जी।
हाँ, कंपनी ले जाएगा।
ठीक है,
किसान में सिर्फ मेहनत करेगा किसान।
फिर तुम्हारे को क्या मिलेगा? मेहनत का मिलेगा कुछ?
हिंदी में लिख।
पैसा मिलेगा?
हाँ, चल हिंदी में लिख, बेनी राम।
ठीक है। अच्छा, ਕੰਪਨੀ ਦੀ ਵੈਰਾਈਟੀ ਹੈ ਇਹ। 2115 ਹੈ ਨਾ, ਅਲੱਗ ਅਲੱਗ ਹੈ ਦਾਦਾ, ਉਹ ਵੀ ਅਲੱਗ ਅਲੱਗ ਹੈ ਨਾ। ਜੇ 2115, ਇਹ 2115 F ਹੈ ਬਾਈ, ਹੈ ਨਾ, ਜਿਹੜੀ 9000 ਰੁਪਏ ਕੁਆਂਟਲ ਮੰਨ ਲਓ ਇਹਨਾਂ ਤੇ ਇਹ ਲੈਣਗੇ ਜੀ, ਜਾਣੀ ਬਾਕੀ ਯਾਰ ਵਿਕੂਗੀ ਬਈ, ਹੈ ਨਾ, ਯਾਰ ਪਤਾ ਲੱਗੂਗਾ। ਇੱਕ ਆਹ ਵੈਰਾਈਟੀ ਆ, ਇਹ ਅਲੱਗ ਆ, ਇਹ ਅਲੱਗ ਆ। ਬਾਕੀ ਹੁਣ ਤੁਹਾਨੂੰ ਮੈਂ ਖੇਤ ਜਿਹਦੇ ਨਾਲ ਪੱਧਰਾ ਕਰਿਆ ਨਾ ਖੇਤ, ਇਹ ਸਾਰਾ ਹੀ ਮੰਨ ਲਓ ਜਿਵੇਂ ਆਪਾਂ ਕਹਿ ਦਿੰਦੇ ਵੀ ਆਪਾਂ ਰੂਟਾਵੀਟਰ ਮਾਰ ਦਿੰਦੇ ਹਾਂ ਨਾ, ਰੂਟਾਵੀਟਰ ਮਗਰ ਕਿਸੇ ਨੇ ਪੈਪ ਬੰਨ੍ਹ ਲਿਆ, ਕਿਸੇ ਨੇ ਕੁਛ ਕਰ ਲਿਆ, ਉਹ ਚੀਜ਼ਾਂ ਹੋ ਜਾਂਦੀਆਂ। ਇੱਥੇ ਬਈ ਦੇਖੋ ਨਾ, ਇਹਨਾਂ ਨੇ ਕੋਈ ਟਰੈਕਟਰ ਨਹੀਂ ਲਿਆਂਦਾ, ਕੁਛ ਨਹੀਂ ਲਿਆਂਦਾ। ਆ ਦੋ ਝੋਟੇ ਆ ਬਈ ਨਰਮ ਜੇ, ਹੈ ਨਾ, ਮੰਨ ਲਓ ਹਜੇ ਨਵੇਂ ਜਿਹੇ ਹੀ ਆ, ਜਿਵੇਂ ਆਪਾਂ ਕਹਿ ਦਿੰਦੇ ਆ ਹਜੇ ਮੰਨ ਲਓ ਜ਼ੋਰ ਚ ਆ, ਪੂਰੇ ਜਵਾਨ ਆ। ਆਹ ਗੱਡਾ ਹੈ, ਗੱਡੇ ਦੇ ਵਿੱਚ ਆਹ ਪਿਆ ਸੁਹਾਗਾ, ਆਹ ਪਿਆ ਸੁਹਾਗਾ, ਇਹਨੇ ਪਾ ਕੇ ਇਹ ਦੋ ਝੋਟੇ ਆ ਨਾ ਵੀ ਮਤਲਬ ਹਿੰਮਤ ਨਾਲ ਸੁਹਾਗਾ ਮਾਰਦਾ ਸਾਡੇ ਦੇਖਦੇ ਦੇਖਦੇ, ਗੱਲਾਂ ਬਾਤਾਂ ਕਰਦੇ ਕਰਦੇ ਹੀ ਬਸ ਝੋਟਿਆਂ ਨੇ ਬਈ ਮਿੰਟ 15 ਲਾਏ ਆ, 15 ਮਿੰਟ ਦੇ ਵਿੱਚ ਇਹਨੇ ਪੂਰਾ ਹਨਾ ਸਿਸਟਮ ਮੰਨ ਲਓ ਤਿਆਰ ਕਰਤਾ, ਇਹਨੇ ਖੇਤ ਪੂਰਾ ਤਿਆਰ ਕਰਤਾ। ਇਹ ਸਿਸਟਮ ਨਾ ਅੱਜ ਦੇ ਪੁਰਾਣੇ ਸਮਿਆਂ ਦੇ ਵਿੱਚ ਹੁੰਦਾ ਸੀ ਆਪਣੇ ਗੱਡੇ, ਹਨਾ। ਆਹ ਦੇਖ ਲਓ, ਕੋਈ ਇਹਦੇ ਵਿੱਚ ਬੈਰਿੰਗ ਨਹੀਂ, ਕੋਈ ਕੁਛ ਨਹੀਂ। ਇਹੀ ਗੱਡਿਆਂ ਨੇ, ਇਹੀ ਝੋਟਿਆਂ ਨੇ ਦੇਖ ਲਓ ਹਨਾ, ਝੋਟੀਆਂ ਨੇ, ਝੋਟੇ ਸੌਰੀ, ਘਰ ਨੂੰ ਲੈ ਜਾਣਾ। इससे ही ਦਾਦਾ लेवल कर दिया इसका, इसका लेवल इससे कर दिया, प्लेन कर दिया इसको इससे ही।
हाँ, इसी से लेवल होता है ना।
अच्छा, ये इसी से कर देते हो, ट्रैक्टर नहीं डालते इसमें?
हाँ, ट्रैक्टर से तो हापर नीचा रह जाता है ना।
अच्छा।
नीचे लेवल नहीं होता ना।
इससे लेवल हो जाता पूरा।
लेवल होता है।
ठीक, सभी क्षेत्र में ऐसे ही करते हो?
ट्रैक्टर में करने के बाद भैंसा से फिर करना पड़ता है।
अच्छा, भैंस से ही कर देते हो, भैंस से ही करते हो सभी काम?
हाँ।
ਦੇਖ ਲਓ ਬਈ, ਮੈਸਾਂ ਨਾਲ ਵੀ ਖੇਤੀ ਹੁੰਦੀ ਆ ਹਨਾ। ਆਪਾਂ ਆਪਣੇ ਟਰੈਕਟਰ ਪਿੱਛੇ ਲੜੀ ਜਾਂਦੇ ਹਾਂ ਆਪਾਂ ਵੀ ਯਾਰ ਸਾਡੇ ਪਾ ਛੋਟਾ ਹੈ, ਉਹਦੇ ਪਾ ਬੜਾ ਹੈ, ਪਰ ਉਹ ਚੀਜ਼ਾਂ ਇੱਧਰ ਹੈ ਨਹੀਂ। ਇਹਦੇ ਨਾਲੇ ਦੇਖ ਲਓ, ਇਹਨੇ ਹਨਾ ਪੂਰਾ ਖੇਤ ਆ ਜਿਹੜਾ ਲੈਵਲ ਕਰਤਾ। अब घर को जा ਰਹੇ ਹੋ?
घर जा रहा है।
ਹੁਣ ਜੋੜ ਰਿਹਾ, ਇਹਨੂੰ ਜੋੜ ਕੇ ਘਰ ਨੂੰ ਚੱਲ ਜਾਏਗਾ ਹੁਣ ਲੈ ਕੇ ਇਹਨਾਂ ਨੂੰ ਇਹ।
ये तो बहुत लोड लेता होगा दादा, इसमें बैरिंग नहीं ना चक्के में, है ना, ये लोड लेता होगा।
लोड इसमें 8 कुंटल तक के चले जाता है।
अच्छा, 8 ਕੁਇੰਟਲ ले जाते हैं इसी पे। ਹਾਲ ਹੈ ਬਾਈ, ਜੋੜ ਲਿਆ ਸਿਸਟਮ ਇਹਨੇ ਆਪਣਾ ਹੁਣ ਘਰ ਨੂੰ ਜਾਣ ਵਾਸਤੇ। ਪਾ ਲਈ ਜੋਤ। ਆਪਣੇ ਤਾਂ ਬਲਦਾਂ ਨਾਲ ਚੱਲਦਾ ਹੁੰਦਾ ਸੀ ਸਿਸਟਮ, ਪਰ ਇੱਥੇ ਤੁਸੀਂ ਦੇਖ ਲਓ ਵੀ ਮੈਸਾਂ ਨਾਲੇ ਚੱਲੀ ਜਾਂਦਾ। ਝੋਟਿਆਂ ਨਾਲ ਖੇਤੀ ਕਰਦੇ ਆ ਬਾਈ, ਝੋਟਿਆਂ ਨਾਲ। ਬਾਕੀ ਲੋਕ ਬਈ ਇੱਧਰ ਮਿਹਨਤੀ ਜ਼ਿਆਦੇ ਆ ਨਾ। ये भागते नहीं, इधर उधर तो नहीं लेके जाते भी, जहाँ जाएंगे वहीं लेके जाएंगे। पहले चलाना पड़ता होगा दादा इस पे, है ना? ਲੈ ਵੀ ਜੁੜ ਗਏ ਝੋਟੇ ਇਹਦੇ।
जुगाड़ पसंद आया?
ਹਾਂ, ਕਿਵੇਂ ਆ ਬਾਈ?
बस बढ़िया।
ਹੋਰ ਠੀਕ ਹੈ?
हाँ जी।
ਦੇਖ ਲਾ, ਮਹਾਂ ਵੀ ਸਿਸਟਮ ਆ ਦਿਖਾ ਦਈਏ ਵੀ ਪੁਰਾਣਾ ਸਿਸਟਮ ਆਇਆ ਰਾ ਨਾ।
सिस्टम बहुत तगड़ा है, पुराना वाला ये।
ਹਾਂ, ਲੈ ਜੋੜ ਲਿਆ, ਵਗ ਗਿਆ ਘਰ ਨੂੰ।
अब आगे चलो, पीछे ही चलते रहेंगे।
<laughs> खर्चा नहीं करते ਇਹਦਾ बिल्कुल, ਜਿਹੜਾ ट्रैक्टर ट्रूक्टर से वो काम नहीं है ना।
इंसान की ना।
ਲੈ ਜੋੜ ਲਿਆ ਬਈ, ਕਰਤੀ ਰਵਾਨਗੀ ਘਰ ਨੂੰ ਉਹਨੇ ਆਪਣੀ।
टॉप के चलेंगे सीधे रोड पे, हाईवे।
ਹੈਂ, ਹਾਂ, ਦੇਖ ਲੈ।
पहले अपने हाथ में।
भैंसों से खेती करते हैं ना दादा?
भैंसों से तो।
और कहाँ डीजल लिया है?
डीजल कहाँ, अभी बस इधर आए थे, खेत देखने जा रहे थे।
अच्छा।
तो मैंने कहा चलो भैया खड़े हैं।
और फ्री हो गया भाई, एक दो दिन का ही है अभी तो।
2-3 दिन लास्ट है बस।
बस इतना ही है सभी के पास। और कहाँ जाओगे फिर?
क्या, घर ही जाना अब, इसके बाद तो क्या देखेंगे कर्नाटक का क्या होता है।
<laughs> कर्नाटका भाई इस बार सही रिपोर्ट नहीं आ रही।
भाई, थोड़ा इच्छा भी कम हो रही है इस बार।
हैं?
इच्छा कम हो रही है। वो आगे जाता रहेगा, वो पीछे ऐसे चले रहेंगे बस।
ਹਾਂ, ਦੇਖ ਲੈ ਉਹ, ਹਾਂ, ਬੰਦਾ ਦੇ ਨਾਲ ਉੱਪਰ ਵੀ ਨਹੀਂ ਬੈਠਿਆ ਬੰਦਾ, ਵੀ ਮੂਹਰੇ ਹੋ ਗਿਆ ਬੰਦਾ ਬਸ, ਜਿੱਧਰ ਨੂੰ ਬੰਦਾ ਜਾਊਗਾ ਨਾ, ਉੱਧਰ ਨੂੰ ਇਹ ਮੈਸਾਂ ਜਾਣਗੀਆਂ।
तुम्हारी तरफ कहाँ, कौन सी चलाते हो, ऊँट से?
ना, हमारे तो भैया ट्रैक्टर है, हमारे तो ये सिस्टम बहुत पुराना हो गया। हमारे तो 25-30 साल पहले ये काम, 50 साल पहले ही होता होगा।
इसके पहले बैल चलते थे।
हैं, हाँ, बौल्द चलते हैं, बौल्द लगाते हैं, वो भैंस नहीं लगाते, भैंस हरियाणा में लगती है।
हरियाणा में लगाते हैं।
हाँ।
इनको तो उसमें करते हैं, इनका वो होता ना प्रोग्राम लड़ाने के लिए।
हाँ, बस, बस, लड़ाई है।
प्रोग्राम करवाते हैं इनका।
ਹਾਂ, ਉਹ ਦੇਖ ਲੈ ਪਿੱਛੇ ਹੁਣ ਚੜ੍ਹਿਆ ਪਿੱਛੇ ਜਾ ਕੇ, ਹੈ ਨਾ, अभी ऊपर बैठा है।
बहुत मेहनत करते हैं लोग, मेहनती लोग हैं ना दादा, मेहनत ज़्यादा करते हो।
लेडीज भी लोग।
हाँ, मैं वही बात कर रहा हूँ, लेडीज पूरा मेहनत कर रहा है, देखा ना भी इतना मेहनत यार, बढ़िया है। ताहीं तो इधर यार अपना अपन बोल देते हैं, इधर बीमारी कम है, बीमारी इसी वजह से कम है ना।
मेहनती लोग।
हाँ।
पानी में काम करते हैं।
देख ले, कोई ठंडी का सर्दी नहीं है इनके लिए, है ना? पेट करा रहा है भैया।
मशीनों से अपने इधर चौपाई होती है, ये हाथों से करते हैं।
देख ले, पूरा वो हाथों से ही मैं नाली बना रहे हैं वो, है ना?
रोपा डालते हैं।
महिला में लगाते हैं रोपा।
है जी।
रोपा भी महिला लगाते
हैं। महिलाएं लगाती रोपा भी।
हैं?
महिलाएं लगाती रोपा भी खेतों में।
नहीं, पूरा काम करते हैं यार, मन खुश हो गया देख के यार आज। ऐसी चीज तो दिखानी चाहिए, है कि नहीं?
वही तो।
हाँ, 12 महीने तो इधर धान की खेती होती है दादा इधर, गेहूं नहीं होती है ना?
है ना?
दोनों फसल।
अभी पूरी में धान होने लग जाएगी।
नहीं, कम लगेगा।
इस बार। क्यों?
<clears throat> मतलब जैसे अभी बारिश में पूरा पूरा रहते हैं।
अच्छा।
है ना? अब पूरा पूरा हार्वेस्टर की काम चलते हैं ना। बारिश में क्या है, बहुत कई ठो बोर धप हो जाते हैं। तो कम कम बोएंगे इसे।
अच्छा।
गर्मी का कम लगता है थोड़ा।
अच्छा, बाहर से गाड़ी मंगाते हैं ना तो महंगा पड़ता है, मतलब आने जाने में।
अच्छा, मतलब काम इतना होता नहीं।
तो ऐसे खाली जाते हैं, 1 एकड़ भी नहीं।
इधर वाली गाड़ियाँ काट देती गर्मी वाला।
अच्छा।
सीजन वाले में अपन आ जाते हैं, बाहर की गाड़ियाँ आ जाती
नहीं, अभी तो इस सीजन तो बहुत धान होती है।
ये अपन छत्तीसगढ़ है, बिरनपुर। वहाँ गाड़ी मंगा लेते हैं, बड़े गाड़ी।
अच्छा।
आसपास की लोकल की।
इधर नहीं ज्यादा चलती।
लोकल की से हो जाता है।
पहले आते थे, पहले आते थे।
अच्छा।
गाँव देहात।
हाँ भाई, जब फसल कम है तो बनाना कोई 100, 150, 200 एकड़ पे तो मजा नहीं ना आता उसमें। और भाई ठीक है?
बस बढ़िया।
चल ठीक है।
ठीक है जी।
मिलते हैं फिर।
बिल्कुल, बिल्कुल।
ਇਹਨਾਂ ਨੇ ਹੁਣ ਦੇਖ ਲਓ ਵੀ ਹੈ ਨਾ, ਪੂਰਾ ਸਿਸਟਮ ਆ ਜਿਹੜਾ ਹੈ ਨਾ ਵੀ ਖਾਲੀਆਂ ਪਾਤੀਆਂ ਪੂਰੀਆਂ ਨਾ, ਹਨਾ, ਖੇਤ ਦੇ ਵਿੱਚ। ਮੰਨ ਲਓ ਚਾਹੇ ਬਾਰਿਸ਼ ਹੋਵੇ ਨਾ ਹੋਵੇ, ਇਹਨਾਂ ਨੇ ਆਪਣਾ ਜੁਗਾੜ ਆ ਜਿਹੜਾ ਹੈ ਨਾ ਪਹਿਲਾਂ ਮੰਨ ਲਓ ਕਰਤਾ ਕਾਮਯਾਬ ਵੀ ਕੱਲ੍ਹ ਨੂੰ ਜੇ ਬਾਰਿਸ਼ ਹੁੰਦੀ ਆ ਤਾਂ ਇਹ ਪਾਣੀ ਨਿਕਲਦਾ ਕਰਤਾ। ਬਾਕੀ ਲੇਡੀਜ਼ ਦੇਖੋ ਖੇਤ ਦੇ ਵਿੱਚ ਮਿਹਨਤ ਕਰਨ ਨੂੰ ਨਹੀਂ ਆ। ਦੇਖੋ ਜੀ ਇੱਧਰ ਪੂਰੇ ਹੈ ਨਾ ਵੀ ਮਿਹਨਤੀ ਲੋਕ ਆ ਯਾਰ, ਪੂਰੀਆਂ ਹੈ ਨਾ ਔਰਤਾਂ ਵੀ ਪੂਰਾ ਬੰਦੇ ਦਾ ਮੰਨ ਲਓ ਸਾਥ ਦਿੰਦੀਆਂ। ਤਾਂ ਹੀ ਬਈ ਇਹ ਸਟੇਟਾਂ ਦੇ ਸਿਰ ਨਾ ਜ਼ਿਮੀਂਦਾਰ ਸਿਰ ਕਰਜ਼ਾ ਨਹੀਂ ਬਿਲਕੁਲ ਵੀ। ਵੀ ਜਿਹੜੀ ਲੇਬਰ ਆ ਉਹ ਵੀ ਆਪਾਂ ਨੂੰ ਨਾ ਘਰ ਦਾ ਹੀ ਬੰਦੇ ਕੰਮ ਕਰ ਲੈਂਦੇ ਆ। ਬਾਕੀ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਹਨਾ ਸਿਸਟਮ ਆ ਜਿਹੜਾ ਦਿਖਾਤਾ। ਬਾਕੀ ਤੁਸੀਂ ਦੇਖਿਆ ਹੀ ਆ ਨਾ ਵੀ ਜਿਹੜੀ ਮਿਹਨਤ ਆ, ਮਿਹਨਤ ਤਾਂ ਵੀ ਹਨਾ ਰੰਗ ਲਿਆਉਂਦੀ ਓ ਲਿਆਉਂਦੀ ਆ। ਸੀਜ਼ਨ ਦੇ ਵਿੱਚ ਹੁਣ ਦੇਖ ਲਓ 9000 ਰੁਪਏ ਕੁਆਂਟਲ ਇਹਨਾਂ ਦੀ ਫਸਲ ਆ ਜਿਹੜੀ ਹੈ ਨਾ ਵਿਕਣੀ ਆ, ਗਰਮੀ ਵਾਲੀ ਜੀਰੀ ਆ। ਬਾਕੀ ਬਹੁਤ ਮਨ ਖੁਸ਼ ਹੋਇਆ, ਰੂਹ ਖੁਸ਼ ਹੋ ਗਈ ਯਾਰ ਦੇਖ ਕੇ ਨਾ ਵੀ ਇਹ ਚੀਜ਼ਾਂ ਪੁਰਾਣੇ ਸਿਸਟਮ ਨਾਲ ਹਨਾ ਵੀ ਅੱਜ ਵੀ ਲੋਕ ਇਹ ਜੁੜੇ ਹੋਏ ਆ। ਆਪਾਂ ਬਹੁਤ ਇਹਨਾਂ ਤੋਂ ਅੱਗੇ ਐਡਵਾਂਸ, ਆਪਣੇ ਹਰ ਚੀਜ਼ ਦੀ ਵੀ ਮਸ਼ੀਨਰੀ ਸਿਸਟਮ ਹੋ ਗਿਆ, ਟਰੈਕਟਰ ਹੋ ਗਏ, ਵੱਟਾਂ ਲਿਪਣ ਵਾਲੀਆਂ ਮਸ਼ੀਨਾਂ ਆ ਗਈਆਂ ਹਨਾ, ਬੀਜਣ ਵਾਲੀ, ਜੀਰੀ ਲਾਉਣ ਵਾਲੀ ਮਸ਼ੀਨ ਆ ਗਈ, ਜੀਰੀ ਵੱਢਣ ਵਾਲੀ ਤਾਂ ਚਲੋ ਹੈਗੀ ਹੈਗੀ ਆ। ਬਾਕੀ ਹੁਣ ਕੋਈ ਵੀ ਸਿਸਟਮ ਆਪਣੇ ਹੱਥੀਂ ਨਹੀਂ ਰਿਹਾ। ਵੀ ਇੱਧਰ ਜਿਹੜਾ ਸਾਰਾ ਸਿਸਟਮ ਆ ਨਾ, ਅੱਜ ਵੀ ਲੋਕ ਇਹ ਹੱਥੀਂ ਖੇਤੀ ਕਰਕੇ ਹਨਾ ਵੀ ਵਧੀਆ ਮਿਹਨਤ ਕਰਦੇ ਆ। ਬਹੁਤ ਸੋਹਣਾ ਲੱਗਿਆ। ਬਾਕੀ ਇੱਕ ਗੱਲ ਇਹ ਵੀ ਆ ਨਾ ਵੀ ਉਹਦੇ ਵਿੱਚ ਕਿਸੇ ਨੂੰ ਸ਼ੂਗਰ, BP ਦੀ ਪਤਾ ਪੁੱਛ ਲਈਏ ਤਾਂ ਉਹਨਾਂ ਨੂੰ 100% ਦੇ ਵਿੱਚ 90% ਲੋਕਾਂ ਨੂੰ ਇਹ ਚੀਜ਼ ਦਾ ਪਤਾ ਹੀ ਨਹੀਂ ਹੈਗਾ ਵੀ ਇਹ ਸ਼ੂਗਰ, BP ਕੀ ਹੁੰਦਾ। ਇਹ ਚੀਜ਼ਾਂ ਕਰਕੇ ਨਾ ਬਿਮਾਰੀਆਂ ਵੀ ਬਹੁਤ ਜ਼ਿਆਦਾ ਘੱਟ ਆ। ਦੇਖੋ ਹੁਣ ਕਿੰਨੀ ਮਿਹਨਤ ਕਰ ਰਹੀਆਂ ਬੀਬੀਆਂ ਹਨਾ, ਵੀ ਉਹਦੇ ਕਰਕੇ ਬਿਮਾਰੀ ਦਾ ਬਈ ਬਹੁਤ ਦੂਰ ਦੀ ਗੱਲ ਹੈ, ਇਹਨਾਂ ਨੂੰ ਤਾਂ ਛੇਤੀ ਬੁਖਾਰ ਨਹੀਂ ਚੜ੍ਹਦਾ। ਬਾਕੀ ਖਾਣਾ ਪਾਣੀ ਇਹਨਾਂ ਦਾ ਸ਼ੁੱਧ ਆ ਹਨਾ, ਕੋਈ ਜ਼ਿਆਦਾ ਰੇਹ ਸਪਰੇਅ ਦਵਾਈਆਂ ਦਾ ਜ਼ਹਿਰ ਨਹੀਂ ਬਹੁਤਾ ਹੈਗਾ, ਨਾਰਮਲ ਜਿਹਾ ਹੀ ਆ, ਉਹਦੇ ਕਰਕੇ ਇਹ ਲੋਕ ਕਾਮਯਾਬ ਆ। ਚਲੋ ਠੀਕ ਹੈ ਜੀ, ਬਾਕੀ ਸਾਡੀ ਵੀਡੀਓ ਕਿੱਦਾਂ ਲੱਗੀ ਤਾਂ ਜਰੂਰ ਦੱਸਿਓ ਕਮੈਂਟ ਕਰਕੇ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।